ਸਪੋਕਸਪਰਸਨ ਨੀਲ ਗਰਗ ਜੀ, ਜਿਹੜੇ ਕਿ ਚੇਅਰਮੈਨ ਵੀ ਨੇ ਮੀਡੀਆ ਇੰਡਸਟਰੀ ਦੇ, ਔਰ ਉਹ ਵੀ ਮੌਜੂਦ ਨੇ ਤੇ ਅੱਜ ਇਹਨਾਂ ਦਾ ਜਨਮ ਦਿਨ ਵੀ ਹੈ, ਸੋ ਇਹਨਾਂ ਨੂੰ ਮੁਬਾਰਕਾਂ ਵੀ ਨੇ ਸਾਰੀ ਪਾਰਟੀ ਵੱਲੋਂ। ਅੱਜ ਸਾਥੀਓ, ਜਿਸ ਮਕਸਦ ਦੇ ਲਈ ਇੱਥੇ ਇਕੱਠੇ ਹੋਏ ਹਾਂ, ਇੱਕ ਵਾਰ ਫੇਰ ਤੋਂ ਭਾਜਪਾ ਦਾ, ਕੇਂਦਰ ਸਰਕਾਰ ਦਾ ਪੰਜਾਬ ਪ੍ਰਤੀ ਜੋ ਪੰਜਾਬ, ਪੰਜਾਬੀ, ਪੰਜਾਬੀਅਤ ਵਿਰੋਧੀ ਚਿਹਰਾ ਹੈ, ਜੋ ਦੋਗਲਾਪਣ ਹੈ ਉਹਨਾਂ ਦਾ ਪੰਜਾਬ ਦੇ ਪ੍ਰਤੀ, ਜੋ ਨਫ਼ਰਤ ਹੈ ਉਹਨਾਂ ਦੀ ਪੰਜਾਬ ਤੇ ਪੰਜਾਬੀਆਂ ਦੇ ਲਈ, ਉਹ ਇੱਕ ਵਾਰ ਫੇਰ ਤੋਂ ਉਹ ਜੱਗ ਜ਼ਾਹਰ ਹੋ ਗਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਭਾਰੀ ਮਾਰ ਪਈ, ਨੁਕਸਾਨ ਹੋਇਆ, ਉਹੋ ਜਿਹਾ ਨੁਕਸਾਨ ਜਿਹੜਾ ਕਿ ਲੰਬਾ ਸਮੇਂ ਤੋਂ ਕਦੇ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ, ਉਸ ਤੋਂ ਵੱਧ ਨੁਕਸਾਨ ਹੋਇਆ। ਤੇ ਉਹਦੇ ਲਈ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਮਿਲਣ ਗਏ ਔਰ ਪੰਜਾਬ ਦੇ ਇਹਨਾਂ ਹਾਲਾਤਾਂ ਦੀ ਜਾਣਕਾਰੀ ਦਿੱਤੀ ਤੇ ਇੱਕ ਸਪੈਸ਼ਲ ਪੈਕੇਜ ਤਕਰੀਬਨ ਤੇਰਾਂ ਹਜ਼ਾਰ ਸਾਢੇ ਤੇਰਾਂ ਹਜ਼ਾਰ ਕਰੋੜ ਦਾ ਉਹਨਾਂ ਦੀ ਉਹਨਾਂ ਨੇ ਮੰਗ ਕੀਤੀ, ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦੀ, ਤੇ ਸਾਹਮਣੇ ਰੱਖੇ। ਬੇਸਿਕਲੀ ਸਭ ਤੋਂ ਵੱਡਾ ਇਸ਼ੂ ਸੀਗਾ ਕਿ ਇੱਕ ਸਪੈਸ਼ਲ ਪੈਕੇਜ ਹੈ ਜਿਹੜਾ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦਾ, ਉਹ ਦਿੱਤਾ ਜਾਵੇ। ਨੰਬਰ ਦੋ, ਐਸਡੀਆਰਐਫ ਔਰ ਐਨਡੀਆਰਐਫ ਦੇ ਜੋ ਨੋਰਮਸ ਨੇ ਉਹਨਾਂ ਦੇ ਵਿੱਚ ਰਿਆਇਤ ਕੀਤੀ ਜਾਵੇ, ਉਹਨਾਂ ਦੇ ਵਿੱਚ ਛੋਟਾਂ ਦਿੱਤੀਆਂ ਜਾਣ ਤੇ ਉਹ ਉਹ ਜਿਹੜੇ ਨੋਰਮਸ ਨੇ ਉਹਨਾਂ ਨੂੰ ਰਿਲੈਕਸ ਕਰਕੇ ਵਧਾਇਆ ਜਾਵੇ ਤਾਂ ਕਿ ਲੋਕਾਂ ਨੂੰ ਵੱਡਾ ਰਿਲੀਫ ਹੈ ਜਿਹੜਾ ਉਹ ਮਿਲ ਸਕੇ। ਔਰ ਤੀਜੀ ਮੁੱਖ ਮੰਗ ਜਿਹੜੀ ਇਸ ਸੀਜ਼ਨ ਦੇ ਵਿੱਚ ਫਸਲ ਆਉਣੀ ਹੈ ਝੋਨੇ ਦੀ, ਉਹਦੇ ਵਿੱਚ ਕਿਉਂਕਿ ਇੰਨੀਆਂ ਬਾਰਿਸ਼ਾਂ ਪਈਆਂ, ਇੰਨੇ ਹੜ੍ਹਾਂ ਕਾਰਨ ਨੁਕਸਾਨ ਹੋਇਆ, ਉਹਦੇ ਨੋਰਮਸ ਦੇ ਵਿੱਚ, ਉਹਦੀ ਪ੍ਰੋਕਿਉਰਮੈਂਟ ਦੇ ਨੋਰਮਸ ਦੇ ਵਿੱਚ ਉਹਦੇ 'ਚ ਰਿਲੈਕਸ ਔਰ ਮੋਇਸਚਰ ਦਾ ਵੀ ਇਸ਼ੂ ਹੈ ਜਿਹੜਾ ਉਹ ਰਹਿਣਾ ਹੈ। ਆਹ ਤਿੰਨ ਮੁੱਖ ਮੰਗਾਂ ਸੀਗੀਆਂ ਜਿਹੜੀਆਂ ਕਿ ਕੱਲ੍ਹ ਮੁੱਖ ਮੰਤਰੀ ਨੇ ਦੇਸ਼ ਦੇ ਗ੍ਰਹਿ ਮੰਤਰੀ ਸਾਹਮਣੇ ਰੱਖੀਆਂ। ਬਾਹਰ ਨਿਕਲ ਕੇ ਵੀ ਉਹਨਾਂ ਨੇ ਕਿਹਾ ਕਿ ਸਾਡੀ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ, ਸੀਐਮ ਸਾਹਿਬ ਨੇ ਖੁਦ ਆਪ ਕਿਹਾ ਕੱਲ੍ਹ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਤੇ ਐਚਐਮ ਨੇ ਐਸ਼ੋਰ ਵੀ ਕੀਤਾ ਕਿ ਇਸ ਤੋਂ ਬਾਅਦ ਸਰਕਾਰ ਦਾ, ਭਾਜਪਾ ਦਾ, ਪ੍ਰਧਾਨ ਮੰਤਰੀ ਸਾਹਿਬ ਦਾ ਔਰ ਐਚਐਮ ਸਾਹਿਬ ਦਾ ਜੋ ਅਸਲੀ ਚਿਹਰਾ ਪੰਜਾਬ ਦੇ ਪ੍ਰਤੀ ਉਹ ਨੰਗਾ ਹੋ ਚੁੱਕਿਆ, ਕਿਉਂਕਿ ਮੀਟਿੰਗ ਤੋਂ ਬਾਅਦ ਇੱਕ ਪੀਆਈਬੀ ਦੀ, ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ, ਕੇਂਦਰ ਸਰਕਾਰ ਦੀ ਏਜੰਸੀ ਵੱਲੋਂ ਇੱਕ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਤੇ ਇਸ ਪ੍ਰੈਸ ਰਿਲੀਜ਼ ਦੇ ਦੇ ਵਿੱਚ ਇਸ ਗੱਲ ਦੇ ਬਾਵਜੂਦ ਕਿ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀਐਮ ਸਾਹਿਬ ਦੀ ਔਰ ਐਚਐਮ ਦੀ, ਇਹਦੇ ਵਿੱਚੋਂ ਦੋ ਪੈਰਾਗ੍ਰਾਫਸ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੂੰਗਾ ਜੋ ਪ੍ਰੈਸ ਇਨਫੋਰਮੇਸ਼ਨ ਬਿਊਰੋ ਕੇਂਦਰ ਸਰਕਾਰ ਵੱਲੋਂ ਜੋ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਕੀਤਾ ਗਿਆ ਲੇਟ ਨਾਈਟ, ਯਾਨੀ ਕਿ ਮੀਟਿੰਗ ਤੋਂ ਤਕਰੀਬਨ ਚਾਰ ਪੰਜ ਘੰਟੇ ਬਾਅਦ। ਦੋ ਪੈਰਾਗ੍ਰਾਫਸ ਕੀ ਕਹਿੰਦੇ ਨੇ ਕਿ ਮੀਟਿੰਗ ਕੇ ਦੌਰਾਨ ਮੁੱਖਮੰਤਰੀ को अवगत कराया गया कि राज्य आपदा प्रतिक्रिया कोष यानी कि एस डी आर एफ में राज्य के पास ऑलरेडी बारह हजार पाँच सौ नब्बे करोड़ रुपए की पर्याप्त धनराशि उपलब्ध है, जिसका उपयोग भारत सरकार के मानदंडों के अनुसार प्रभावित लोगों को राहत पहुंचाने के लिए तत्काल पुनर्वास के लिए किया जा सकता है। नंबर टू, ਉਹ ਕਹਿੰਦੇ ਨੇ ਜੀ ਕਿ प्रधानमंत्री द्वारा घोषित सोलह सौ करोड़ की वित्तीय सहायता में से आठ सौ करोड़ रुपए ब्रैकेट ਚ ਐਨ ਐਚ ਏ ਆਈ द्वारा यानी कि नेशनल हाईवे अथॉरिटी द्वारा स्वीकृत एक सौ सत्तर करोड़ रुपए सहित विभिन्न योजनाओं के तहत राज्य सरकार लाभार्थियों को पहले ही जारी कर चुकी किए जा चुके हैं। ਸਵਾਲ ਇਹ ਹੈ ਕਿ ਮੁੱਖ ਮੰਤਰੀ ਜਾਣਦੇ ਨੇ ਕਿ ਐਸਡੀਆਰਐਫ ਦੇ ਨੋਰਮਸ ਦੇ ਵਿੱਚ ਤੁਸੀਂ ਰਿਲੈਕਸ ਕਰ ਦਿਓ। ਉਹ ਕਹਿੰਦੇ ਨੇ ਜੀ ਤੁਹਾਡੇ ਕੋਲ ਬਾਰਾਂ ਹਜ਼ਾਰ ਅੱਠ ਸੌ ਨੱਬੇ ਕਰੋੜ ਰੁਪਏ ਨੇ, ਕੇਂਦਰ ਸਰਕਾਰ ਦੇ ਨੋਰਮਸ ਮੁਤਾਬਕ ਵੰਡ ਦਿਓ। ਉਹ ਭਾਈ, ਉਹਦੇ ਵਿੱਚੋਂ ਤਾਂ ਜੇ ਸਾਰਾ ਜ਼ੋਰ ਵੀ ਲਾ ਲੇ ਸਰਕਾਰ ਤੁਹਾਡੇ ਨੋਰਮਸ ਮੁਤਾਬਕ, ਤਾਂ ਜ਼ੋਰ ਮਾਰ ਕੇ ਉਹ ਹਜ਼ਾਰ ਬਾਰਾਂ ਸੌ ਕਰੋੜ ਰੁਪਏ ਵੀ ਨਹੀਂ ਬਣਨਾ ਹੈਗਾ। ਪੰਜ ਲੱਖ ਏਕੜ ਦਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਪੰਜ ਲੱਖ ਏਕੜ ਨੂੰ ਤੁਸੀਂ ਅਠਾਹਠ ਸੌ ਰੁਪਏ ਦੇ ਹਿਸਾਬ ਨਾਲ ਮਲਟੀਪਲਾਈ ਕਰ ਲਓ, ਤਿੰਨ ਸੌ ਚਾਲੀ ਕਰੋੜ ਰੁਪਏ ਬਣਿਆ। ਘਰਾਂ ਦਾ, ਸੜਕਾਂ ਦਾ, ਸਕੂਲਾਂ ਦਾ, ਹਸਪਤਾਲਾਂ ਦਾ, ਜੇ ਲੋਕਾਂ ਦੇ ਕਿਸੇ ਦੇ ਜਿਹੜੇ ਸੱਠ ਜਾਨਾਂ ਚਲੀ ਗਏ ਉਹਦਾ, ਸਾਰੇ ਕਾਸੇ ਦਾ ਕੁੱਲ ਮਿਲਾ ਕੇ ਉਹ ਹਜ਼ਾਰ ਕਰੋੜ ਰੁਪਏ ਵੀ ਨਹੀਂ ਬਣਦਾ ਹੈਗਾ। ਤੁਹਾਡੇ ਬਾਰਾਂ ਹਜ਼ਾਰ ਕਰੋੜ ਰੁਪਏ ਨੂੰ ਜਿਹੜਾ ਗਿਣਾਈ ਜਾਂਦੇ ਹੋ ਵੀ ਉਹ ਪਿਆ, ਉਹਦਾ ਕਰਨਾ ਕੀ? ਅਸੀਂ ਫੋੜੇ ਤੇ ਰਗੜ ਕੇ ਲਾਉਣਾ ਪੰਜਾਬ ਨੇ ਤੇ ਪੰਜਾਬੀਆਂ ਨੇ, ਜੋ ਇਸ ਵਿਪਤਾ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਕੰਮ ਹੀ ਨਹੀਂ ਆ ਸਕਦਾ ਹੈਗਾ? ਜੇ ਉਹਨਾਂ ਦੇ ਘਰਾਂ ਦੀ ਛੱਤ ਨਹੀਂ ਪਵਾ ਸਕਦੇ ਹੈਗੇ ਤੇ ਉਹ ਨੋਰਮਸ ਕੀ ਕਹਿੰਦੇ ਨੇ? ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਉਹਦੇ ਬਾਰੇ ਅਗਾਹ ਹੈ ਜਿਹੜਾ ਕਰਾ ਚੁੱਕੇ। ਕਿਸੇ ਦੀ ਡੈਥ ਹੋ ਜੇ, ਚਾਰ ਲੱਖ ਰੁਪਏ ਦੇ ਦਿਓ। ਜੋ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੀਗੀ ਇਕੱਤੀ ਅਗਸਤ ਨੂੰ, ਅੱਜ ਮਹੀਨੇ ਤੋਂ ਉੱਪਰ ਹੋ ਗਿਆ, ਉਹਦੇ ਚ ਅਸੀਂ ਨੋਰਮਸ ਕੀ ਕਹੇ ਸੀਗੇ ਕਿ ਡੈਥ ਹੋ ਜਾਂਦੀ ਹੈ ਚਾਰ ਲੱਖ ਦੀ ਤਾਂ ਅੱਠ ਲੱਖ ਕਰ ਦਿਓ। ਕਿਸੇ ਦਾ ਕੋਈ ਕਿਸੇ ਦੇ ਲਿੰਬਸ ਦਾ ਨੁਕਸਾਨ ਹੋ ਜਾਂਦਾ, ਹੈਂਡੀਕੈਪ ਹੋ ਜਾਂਦਾ, ਚੁਹੱਤਰ ਹਜ਼ਾਰ ਮਿਲ ਦੋ, ਡੇਢ ਲੱਖ ਕਰ ਦਿਓ। ਹੋਰ ਤਾਂ ਹੋਰ, ਜੇ ਕਿਸੇ ਦਾ ਪੱਕਾ ਮਕਾਨ ਉਹ ਪਾਰਸ਼ਲੀ ਡੈਮੇਜ ਹੋ ਜੇ, ਘਰ ਦੀ ਛੱਤ ਗਿਰ ਜੇ, ਕੰਧਾਂ ਗਿਰ ਜਾਣ, ਤੇ ਐਸਡੀਆਰਐਫ ਦੇ ਇਹਨਾਂ ਦੇ ਅਖੌਤੀ ਨੋਰਮਸ ਕਹਿੰਦੇ ਨੇ ਕਿ ਪੈਂਹਠ ਸੌ ਰੁਪਏ ਦੇ ਦਿਓ। ਅੱਜ ਦੀ ਤਾਰੀਖ ਦੇ ਵਿੱਚ ਪੈਂਹਠ ਸੌ ਰੁਪਏ ਨਾਲ ਅੱਠ ਸੌ ਇੱਟ ਵੀ ਨਹੀਂ ਆਉਂਦੀ ਹੈਗੀ, ਇੰਨੀ ਮਹਿੰਗਾਈ ਹੋ ਚੁੱਕੀ ਹੈ। ਤੇ ਜੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਉਹ ਪੈਂਹਠ ਸੌ ਦੀ ਬਜਾਏ ਵਧਾ ਕੇ ਪੰਜਾਹ ਹਜ਼ਾਰ ਕਰ ਦਿਓ, ਇਹਦੇ 'ਚ ਗਲਤ ਕੀ ਹੈ? ਪਰ ਇਹਨਾਂ ਦੀ ਮੰਨਣ ਦੇ ਬਾਵਜੂਦ ਸੀਐਮ ਸਾਹਿਬ ਕੋਲੇ ਕਿ ਹਾਂਜੀ ਹੋਰ ਮਦਦ ਕਰਾਂਗੇ, ਸਪੈਸ਼ਲ ਪੈਕੇਜ ਤਾਂ ਕੀ ਗੱਲ ਕਰਨੀ ਸੀਗੀ। ਗੱਲਾਂ ਦੋ ਹੀ ਨਿਬੇੜੀਆਂ ਇਹਨਾਂ ਦੇ ਇਹਨਾਂ ਦੇ ਪ੍ਰੈਸ ਰਿਲੀਜ਼ ਨੇ ਕਿ ਜੀ ਇੱਕ ਤਾਂ ਜਿਹੜੇ ਤੁਹਾਡੇ ਕੋਲ ਪੈਸੇ ਪਏ ਨੇ ਉਹ ਸਾਡੇ ਪੁਰਾਣੇ ਨੋਰਮਸ ਮੁਤਾਬਕ ਉਹ ਦੇ ਦਿਓ, ਜਿਹੜਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ, ਨੰਬਰ ਇੱਕ। ਨੰਬਰ ਦੋ, ਜਿਹੜੀ ਉਹ ਗੱਲ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਰੁਪਏ ਦੇ ਕੇ, ਤੇ ਬੀਜੇਪੀ ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਦੇ ਕਿ ਜੀ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਦੇ ਗਏ, ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ ਸੋਲਾਂ ਸੌ ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ ਅੱਠ ਸੌ ਪੰਜ ਕਰੋੜ ਰੁਪਇਆ, ਜਿਹਦੇ ਵਿੱਚੋਂ ਇੱਕ ਸੌ ਸੱਤਰ ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲਾਂ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, ਤਿੰਨ ਮਹੀਨੇ ਪੁਰਾਣਾ ਕਿ ਛੇ ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ ਹੈ, ਉਹ ਵੀ ਵਿੱਚੇ ਪਾਤਾ। ਤੇ ਜੋ ਸਾਨੂੰ ਪਤਾ ਲੱਗ ਰਿਹਾ ਹੈ, ਜੋ ਐਸ ਡੀ ਆਰ ਐਫ ਦੀ ਐਡਵਾਂਸ ਕਿਸ਼ਤ ਆਣੀ ਸੀ ਦੋ ਸੌ ਸੱਠ ਰੁਪਇਆ ਸੱਠ ਕਰੋੜ, ਉਹ ਵੀ ਵਿੱਚੇ ਪਾਤੀ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆਉਣੇ ਸੀਗੇ, ਉਹ ਚਾਹੇ ਬਾੜ੍ਹ ਆਵੇ ਨਾ ਆਉਂਦੇ, ਫਲੱਡਸ ਹੁੰਦੇ ਨਾ ਹੁੰਦੇ, ਆਪਦਾ ਹੁੰਦੀ ਨਾ ਹੁੰਦੀ, ਜਿਹੜੇ ਪੈਸੇ ਵੈਸੇ ਵੀ ਆਉਣੇ ਸੀਗੇ ਉਹ ਵੀ ਇਹਦੇ ਵਿੱਚ ਹੀ ਤੋਰ ਕੇ, ਮੈਨੂੰ ਤਾਂ ਲੱਗਦਾ ਕਿ ਲੋਕਾਂ ਦੇ ਨਾਲ ਇਸ ਤੋਂ ਵੱਡਾ ਧੋਖਾ ਕੋਈ ਹੋ ਨਹੀਂ ਸਕਦਾ ਹੈਗਾ। ਅੱਜ ਜਦ ਲੋਕ ਘਰਾਂ ਦੀ ਛੱਤ ਵਾਸਤੇ ਤਰਸ ਰਹੇ ਨੇ, ਲੋਕ ਆਪਦੇ ਰੋਟੀ ਦੇ ਦੋ ਟੁਕਾਂ ਵਾਸਤੇ ਤਰਸ ਰਹੇ ਨੇ, ਬੱਚੇ ਆਪਦੀਆਂ ਕਿਤਾਬਾਂ ਤੇ ਪੜ੍ਹਾਈ ਵਾਸਤੇ ਤਰਸ ਰਹੇ ਨੇ, ਤੇ ਉਸ ਸਮੇਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਦੇ ਗਏ, ਤੇ ਆ ਕਹਿੰਦੇ ਸੋਲਾਂ ਸੌ ਕਰੋੜ ਚੋਂ ਅੱਠ ਸੌ ਪੰਜ ਕਰੋੜ ਤਾਂ ਤੁਹਾਡੇ ਕੋਲ ਪਹਿਲਾਂ ਆ ਗਿਆ। ਇਸ ਤੋਂ ਵੱਡਾ ਗੁਨਾਹ, ਇਸ ਤੋਂ ਵੱਡਾ ਧੋਖਾ, ਇਸ ਤੋਂ ਵੱਡਾ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਹੋ ਨਹੀਂ ਸਕਦਾ ਹੈਗਾ, ਜਿਹੜਾ ਕਿ ਕੇਂਦਰ ਸਰਕਾਰ ਪੰਜਾਬ ਦੀ ਪਿੱਠ ਦੇ ਵਿੱਚ ਮਾਰਨ ਲੱਗੀ ਹੋਈ ਹੈ। ਸੋ ਅਸੀਂ ਉਹਨਾਂ ਦੇ ਇਸ ਬਿਆਨ ਨੂੰ ਸਿਰੇ ਤੋਂ ਨਕਾਰਦੇ ਹਾਂ, ਨਿੰਦਦੇ ਹਾਂ ਔਰ ਸਵਾਲ ਪੁੱਛਦੇ ਹਾਂ ਬੀਜੇਪੀ ਦੇ ਲੀਡਰਸ ਤੋਂ, ਜਾਖੜ ਸਾਹਿਬ ਤੋਂ, ਬਿੱਟੂ ਜੀ ਹੋਣਾਂ ਤੋਂ ਕਿ ਜੀ ਹੁਣ ਤੁਹਾਡਾ ਕੀ ਸਟੈਂਡ ਹੈ? ਕਿ ਆਹੀ ਰਿਲੀਫ ਪੈਕੇਜ ਦੀ ਪ੍ਰਸ਼ੰਸਾ ਕੋਠੇ ਚੜ੍ਹ ਚੜ੍ਹ ਕਰ ਰਹੇ ਸੀਗੇ ਕਿ ਜਿਹੜਾ ਸੋ ਕਾਲਡ ਰਿਲੀਫ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ। So this is very unfortunate, very inhuman the way centre.